ਨਵਰਾਤਰੀ ਚ ਰੋਜ਼ ਸਵੇਰੇ ਉੱਠ ਕੇ ਇਹ ਪੰਜ ਕੰਮ ਜ਼ਰੂਰ ਕਰਨਾ। ਦੋਸਤੋ, ਇਸ ਵਾਰ ਨਵਰਾਤਰੀ ਤੇ ਬਹੁਤ ਹੀ ਸ਼ੁਭ ਸੰਯੋਗ ਬਣ ਰਿਹਾ ਹੈ। ਇਸ ਵਾਰ ਨਵਰਾਤਰੀ 7 ਨਹੀਂ, 8 ਨਹੀਂ, ਸਗੋਂ ਪੂਰੇ 9 ਦਿਨਾਂ ਤੱਕ ਮਨਾਈ ਜਾਵੇਗੀ। ਪੂਰੇ 9 ਦਿਨ ਤੱਕ ਮਾਤਾ ਰਾਣੀ ਦੀ ਸੱਚੇ ਦਿਲ ਨਾਲ ਭਗਤੀ ਕੀਤੀ ਜਾਵੇਗੀ। 9 ਦਿਨਾਂ ਦੀ ਨਵਰਾਤਰੀ ਬਹੁਤ ਹੀ ਜ਼ਿਆਦਾ ਸ਼ੁਭ ਤੇ ਮੰਗਲਕਾਰੀ ਮੰਨੀ ਜਾਂਦੀ ਹੈ ਤੇ ਇਹ ਦੁਰਲਭ ਵੀ ਹੁੰਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜੋ ਪਤਝੜ ਨਵਰਾਤਰੀ ਹੈ, ਉਹ 3 ਅਕਤੂਬਰ ਵੀਰਵਾਰ ਤੋਂ ਲੈ ਕੇ 11 ਅਕਤੂਬਰ ਸ਼ੁੱਕਰਵਾਰ ਤੱਕ ਰਹਿਣ ਵਾਲੀ ਹੈ। ਭਾਵ ਦੁਰਗਾ ਅਸ਼ਟਮੀ 10 ਅਕਤੂਬਰ ਵੀਰਵਾਰ ਨੂੰ ਮਨਾਈ ਜਾਵੇਗੀ ਤੇ ਨਵਮੀ 11 ਅਕਤੂਬਰ ਨੂੰ ਹੋਵੇਗੀ ਤੇ ਦੁਸ਼ਹਿਰਾ 12 ਅਕਤੂਬਰ ਨੂੰ ਮਨਾਇਆ ਜਾਵੇਗਾ। ਦੋਸਤੋ, 11 ਅਕਤੂਬਰ ਨੂੰ ਬੜੀ ਸ਼ਰਧਾ ਤੇ ਭਗਤੀ ਨਾਲ ਕੰਨਿਆ ਪੂਜਨ ਕੀਤਾ ਜਾਵੇਗਾ। ਤੁਸੀਂ ਚਾਹੋ ਤਾਂ ਦੁਰਗਾ ਅਸ਼ਟਮੀ ਤੇ ਵੀ ਕੰਨਿਆ ਪੂਜਨ ਕਰ ਸਕਦੇ ਹੋ। ਪਤਝੜ ਨਵਰਾਤਰੀ ਤੇ ਕਲਸ਼ ਸਥਾਪਨਾ ਦਾ ਸ਼ੁਭ ਮਹੂਰਤ 3 ਅਕਤੂਬਰ ਨੂੰ ਸਵੇਰੇ 6:01 ਤੋਂ ਲੈ ਕੇ 7:02 ਤੱਕ ਰਹੇਗਾ। ਦੋਸਤੋ, ਨਵਰਾਤਰੀ ਦਾ ਪਵਿੱਤਰ ਤਿਉਹਾਰ ਮਾਤਾ ਦੁਰਗਾ ਨੂੰ ਪੂਰੀ ਤਰ੍ਹਾਂ ਸਮਰਪਿਤ ਹੈ ਤੇ ਨਵ ਦੁਰਗਾ ਨੂੰ ਹੀ ਸ਼ਕਤੀ ਸਵਰੂਪਾ ਕਿਹਾ ਜਾਂਦਾ ਹੈ। ਇਸ ਦੁਨੀਆ ਵਿੱਚ ਸ਼ਕਤੀ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਹੈ। ਭਗਵਾਨ ਸ਼ਿਵ ਸ਼ੰਕਰ ਵੀ ਸ਼ਕਤੀ ਤੋਂ ਬਿਨਾਂ ਅਕਿਰਿਆਸ਼ੀਲ ਹੋ ਜਾਂਦੇ ਹਨ। ਤਾਂ ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਨਵਰਾਤਰੀ ਦੇ ਦਿਨਾਂ 'ਚ ਤੁਸੀਂ ਕਿਹੜੇ ਉਪਾਅ ਕਰੋ ਜਿਸ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਤੁਹਾਡੀ ਜ਼ਿੰਦਗੀ 'ਚੋਂ ਗਰੀਬੀ, ਦੁੱਖ, ਤਕਲੀਫ ਸਭ ਖਤਮ ਹੋ ਜਾਵੇਗੀ ਤੇ ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ। ਜੇਕਰ ਤੁਸੀਂ ਵੀਡੀਓ ਮਿਸ ਕਰ ਦਿੱਤੀ ਤਾਂ ਤੁਹਾਨੂੰ ਸਾਰੀ ਜ਼ਿੰਦਗੀ ਪਛਤਾਉਣਾ ਪੈ ਸਕਦਾ ਹੈ। ਦੋਸਤੋ, ਇਸ ਵੀਡੀਓ 'ਚ ਅਸੀਂ ਤੁਹਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੇਣ ਵਾਲੇ ਹਾਂ। ਜੇਕਰ ਤੁਸੀਂ ਆਉਣ ਵਾਲੀ ਨਵਰਾਤਰੀ 'ਚ ਇੱਕ ਵਿਸ਼ੇਸ਼ ਦਰਖਤ ਨੂੰ ਛੂ ਕੇ ਆਉਂਗੇ ਤਾਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਬਸ ਤੁਸੀਂ ਉਸ ਦਰਖਤ ਨੂੰ ਛੂ ਕੇ ਆਉਣਾ ਹੈ। ਇਸ ਲਈ ਇਸ ਵੀਡੀਓ ਨੂੰ ਬਿਲਕੁਲ ਵੀ ਮਿਸ ਨਾ ਕਰਨਾ। ਜੇਕਰ ਤੁਹਾਡੀ ਦੁਕਾਨ ਜਾਂ ਕੰਮ ਧੰਦਾ ਬੰਦ ਹੋ ਗਿਆ ਹੈ, ਪੈਸਿਆਂ ਦੀ ਤੰਗੀ ਚੱਲ ਰਹੀ ਹੈ, ਘਰ 'ਚ ਲੋਕ ਬਿਮਾਰ ਰਹਿੰਦੇ ਹਨ, ਆਪਸ 'ਚ ਕਿਸੇ ਦੀ ਬਣਦੀ ਨਹੀਂ, ਘਰ 'ਚ ਲਗਾਤਾਰ ਲੜਾਈ ਝਗੜੇ ਹੋ ਰਹੇ ਹਨ, ਦੁਸ਼ਮਣ ਪਰੇਸ਼ਾਨ ਕਰ ਰਹੇ ਹਨ, ਪੈਸੇ ਆਉਣ ਦੇ ਰਸਤੇ ਬੰਦ ਹੋ ਗਏ ਹਨ, ਪੈਸਾ ਆਉਂਦਾ ਹੈ ਤਾਂ ਉਵੇਂ ਹੀ ਚਲਾ ਜਾਂਦਾ ਹੈ, ਪੈਸੇ ਦੀ ਕਮੀ ਬਣੀ ਰਹਿੰਦੀ ਹੈ, ਸਾਰਾ ਦਿਨ ਮਨ ਵਿੱਚ ਨਕਾਰਾਤਮਕ ਵਿਚਾਰ ਆਉਂਦੇ ਰਹਿੰਦੇ ਹਨ, ਸਰੀਰ ਵਿੱਚ ਆਲਸ ਬਣਿਆ ਰਹਿੰਦਾ ਹੈ, ਘਰ 'ਚ ਇੱਕ ਤੋਂ ਬਾਅਦ ਇੱਕ ਦੀ ਮੌਤ ਹੋ ਰਹੀ ਹੈ, ਘਰ ਖਾਣਾ ਨੂੰ ਆਉਂਦਾ ਹੈ, ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦੋਸਤੋ, ਨਵਰਾਤਰੀ ਦਾ ਪਵਿੱਤਰ ਤਿਉਹਾਰ ਮਾਤਾ ਦੁਰਗਾ ਨੂੰ ਪੂਰੀ ਤਰ੍ਹਾਂ ਸਮਰਪਿਤ ਹੈ ਤੇ ਇਹ ਮਾਤਾ ਦੁਰਗਾ ਦੀ ਕਿਰਪਾ ਪਾਉਣ ਦਾ ਸਭ ਤੋਂ ਚੰਗਾ ਸਮਾਂ ਹੁੰਦਾ ਹੈ।
ਨਵਰਾਤਰੀ ਦੇ ਦਿਨ ਮਾਤਾ ਰਾਣੀ ਸਾਡੇ ਸਭ ਦੇ ਘਰ ਆਉਂਦੀ ਹੈ ਤੇ ਸਾਡੇ ਨਾਲ ਰਹਿੰਦੀ ਹੈ। ਇਸ ਦੌਰਾਨ ਸਾਰੇ ਦਰਖਤ, ਜੜੀ ਬੂਟੀਆਂ ਤੇ ਤਾਂਤਰਿਕ ਵਸਤੂਆਂ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਪੂਰੇ ਹੋ ਜਾਂਦੇ ਹਨ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਡੇ ਹਿੰਦੂ ਧਰਮ 'ਚ ਦਰਖਤਾਂ ਨੂੰ ਦੇਵੀ ਦੇਵਤਿਆਂ ਦਾ ਸਰੂਪ ਮੰਨਿਆ ਗਿਆ ਹੈ। ਵਿਸ਼ੇਸ਼ ਰੂਪ ਨਾਲ ਨਵਰਾਤਰੀ ਦੇ ਸਮੇਂ ਕੁਝ ਵਿਸ਼ੇਸ਼ ਦਰਖਤਾਂ ਦਾ ਮਹੱਤਵ ਕਈ ਗੁਣਾ ਵੱਧ ਜਾਂਦਾ ਹੈ ਤੇ ਇਹਨਾਂ ਦੀ ਪੂਜਾ ਕਰਨ ਨਾਲ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਂਦੀਆਂ ਹਨ। ਇਹਨਾਂ ਦਰਖਤਾਂ ਨੂੰ ਛੂਹਣ ਨਾਲ ਮਨੁੱਖ ਦੀ ਕਿਸਮਤ ਖੁੱਲ ਜਾਂਦੀ ਹੈ ਤੇ ਜ਼ਿੰਦਗੀ 'ਚ ਸੁਭਾਗ ਦਾ ਆਗਮਨ ਹੁੰਦਾ ਹੈ। ਦੋਸਤੋ, ਸਾਡੇ ਸ਼ਾਸਤਰਾਂ 'ਚ ਦੱਸਿਆ ਗਿਆ ਹੈ ਕਿ ਪੇੜ ਪੌਦੇ ਨਾ ਸਿਰਫ ਸਾਨੂੰ ਸ਼ੁੱਧ ਹਵਾ ਪ੍ਰਦਾਨ ਕਰਦੇ ਹਨ, ਸਗੋਂ ਸਾਡੀ ਜ਼ਿੰਦਗੀ ਨਕਾਰਾਤਮਕਤਾ ਨੂੰ ਵੀ ਆਪਣੇ ਅੰਦਰ ਸਮਾ ਲੈਂਦੇ ਹਨ। ਉਹਨਾਂ ਵਿੱਚੋਂ ਕੁਝ ਦਰਖਤ ਹਨ ਜਿਵੇਂ ਪਿੱਪਲ, ਬੋਹੜ ਤੇ ਬੇਲ ਪੱਤਰ। ਦਰਖਤਾਂ ਦਾ ਧਾਰਮਿਕ ਤੇ ਅਧਿਆਤਮਿਕ ਮਹੱਤਵ ਬਹੁਤ ਜ਼ਿਆਦਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਗੀਤਾ 'ਚ ਕਿਹਾ ਹੈ ਕਿ ਦਰਖਤਾਂ 'ਚ ਮੈਂ ਪਿੱਪਲ ਹਾਂ। ਪਿੱਪਲ ਨੂੰ ਦਰਖਤਾਂ ਦਾ ਰਾਜਾ ਕਿਹਾ ਜਾਂਦਾ ਹੈ ਕਿਉਂਕਿ ਇਸ ਦੀ ਉਮਰ ਤੇ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਹੈ। ਨਵਰਾਤਰੀ ਦੇ ਸਮੇਂ ਮਾਨਤਾ ਹੈ ਕਿ ਦੇਵੀ ਮਾਂ ਧਰਤੀ ਤੇ ਆਉਂਦੀ ਹੈ ਤੇ ਇਸ ਦੌਰਾਨ ਜੋ ਵੀ ਪੇੜ ਪੌਦੇ ਹੁੰਦੇ ਹਨ, ਉਹਨਾਂ 'ਚ ਦਿਵਿਆ ਊਰਜਾ ਦਾ ਸੰਚਾਰ ਹੁੰਦਾ ਹੈ। ਜੇਕਰ ਇਸ ਸਮੇਂ ਤੁਸੀਂ ਇਹਨਾਂ ਖਾਸ ਦਰਖਤਾਂ ਨੂੰ ਛੂੰਹਦੇ ਹੋ ਜਾਂ ਇਹਨਾਂ ਦੀ ਪੂਜਾ ਕਰਦੇ ਹੋ ਤਾਂ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਸਮਾਪਤ ਹੋ ਸਕਦੀਆਂ ਹਨ। ਤਾਂ ਚਲੋ ਅੱਜ ਮੈਂ ਤੁਹਾਨੂੰ ਨਵਰਾਤਰੀ ਦੇ ਸਮੇਂ ਛੂਏ ਜਾਣ ਵਾਲੇ ਦਰਖਤਾਂ ਬਾਰੇ ਦੱਸਦਾ ਹਾਂ। ਦੋਸਤੋ, ਸਾਡੇ ਧਰਮ ਸ਼ਾਸਤਰਾਂ 'ਚ ਕਈ ਤਰ੍ਹਾਂ ਦੇ ਦਰਖਤ ਹਨ ਜੋ ਕਲਿਆਣਕਾਰੀ ਤੇ ਮੰਗਲਕਾਰੀ ਹੁੰਦੇ ਹਨ। ਜੇਕਰ ਇਹਨਾਂ ਦਰਖਤਾਂ ਨੂੰ ਛੂਹ ਲੈਂਦੇ ਹਾਂ ਤਾਂ ਤੁਹਾਡੀਆਂ ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਦੁੱਖ ਖਤਮ ਹੋ ਜਾਂਦੇ ਹਨ, ਖਾਸ ਕਰ ਨਵਰਾਤਰੀ ਦੇ ਦਿਨਾਂ 'ਚ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਦੁਰਗਾ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਦੁਰਗਾ ਜ਼ਰੂਰ ਲਿਖੋ। ਨੰਬਰ 1, ਪਿੱਪਲ ਦਾ ਦਰਖਤ। ਸਭ ਤੋਂ ਪਹਿਲਾ ਦਿਵਿਆ ਦਰਖਤ ਹੈ ਪਿੱਪਲ। ਸਾਡੇ ਸ਼ਾਸਤਰਾਂ 'ਚ ਪਿੱਪਲ ਦੇ ਦਰਖਤ ਨੂੰ ਬਹੁਤ ਹੀ ਸ਼ਕਤੀਸ਼ਾਲੀ ਮੰਨਿਆ ਗਿਆ ਹੈ। ਪਿੱਪਲ ਦਾ ਦਰਖਤ ਨਾ ਸਿਰਫ ਵਾਤਾਵਰਨ ਲਈ ਲਾਭਕਾਰੀ ਹੈ, ਸਗੋਂ ਇਸ ਦਾ ਧਰਮਾਂ 'ਚ ਵੀ ਖਾਸ ਸਥਾਨ ਹੈ। ਨਵਰਾਤਰੀ ਦੇ ਦਿਨਾਂ 'ਚ ਪਿੱਪਲ ਦੇ ਦਰਖਤ ਦੀ ਪੂਜਾ ਕਰਨ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਨਵਰਾਤਰੀ ਦੇ ਕਿਸੇ ਵੀ ਦਿਨ ਸ਼ਾਮ ਦੇ ਸਮੇਂ ਪਿੱਪਲ ਦੇ ਦਰਖਤ ਕੋਲ ਜਾਓ। ਸਭ ਤੋਂ ਪਹਿਲਾਂ ਤੁਸੀਂ ਪਿੱਪਲ ਦੇ ਕੁਝ ਪੱਤੇ ਤੇ 5 ਤਰ੍ਹਾਂ ਦੀਆਂ ਮਿਠਾਈਆਂ ਲੈਣੀਆਂ ਹਨ। ਉਸ ਤੋਂ ਬਾਅਦ ਇੱਕ ਤਾਂਬੇ ਦੀ ਗੜਵੀ ਵਿੱਚ ਪਾਣੀ ਭਰ ਕੇ ਪਿੱਪਲ ਦੇ ਦਰਖਤ ਦੇ ਕੋਲ ਜਾਓ। ਉੱਥੇ ਪਹੁੰਚਣ ਤੋਂ ਬਾਅਦ ਪਿੱਪਲ ਦੇ ਦਰਖਤ ਦੇ ਸਾਹਮਣੇ ਹੱਥ ਜੋੜ ਕੇ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਦੱਸੋ।
ਫਿਰ ਪਿੱਪਲ ਦੇ ਦਰਖਤ ਦੀ ਜੜ੍ਹ ਵਿੱਚ ਤਾਂਬੇ ਦੀ ਗੜਵੀ ਨਾਲ ਪਾਣੀ ਪਾਓ। ਪਾਣੀ ਪਾਉਂਦੇ ਸਮੇਂ ਮਨ ਹੀ ਮਨ ਆਪਣੀਆਂ ਮਨੋਕਾਮਨਾਵਾਂ ਨੂੰ ਦੁਹਰਾਉਂਦੇ ਰਹੋ। ਉਸ ਤੋਂ ਬਾਅਦ ਪੰਜ ਤਰ੍ਹਾਂ ਦੀਆਂ ਮਿਠਾਈਆਂ ਪਿੱਪਲ ਦੇ ਦਰਖਤ ਦੇ ਹੇਠਾਂ ਅਰਪਿਤ ਕਰ ਦਿਓ। ਦੋਸਤੋ, ਇਹ ਉਪਾਅ ਬਹੁਤ ਹੀ ਪ੍ਰਭਾਵੀ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਮਾਤਾ ਲਕਸ਼ਮੀ ਤੇ ਭਗਵਾਨ ਨਾਰਾਇਣ ਦਾ ਆਸ਼ੀਰਵਾਦ ਮਿਲਦਾ ਹੈ। ਨਵਰਾਤਰੀ ਦੇ ਦਿਨਾਂ 'ਚ ਇਹ ਉਪਾਅ ਕਰਨ ਨਾਲ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ, ਖਾਸ ਕਰਕੇ ਧਨ ਸੰਬੰਧੀ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ 2, ਜੰਡ ਦਾ ਦਰਖਤ। ਦੂਜਾ ਦਿਵਿਆ ਦਰਖਤ ਹੈ ਜੰਡ ਦਾ ਦਰਖਤ। ਜੰਡ ਦੇ ਦਰਖਤ ਨੂੰ ਸਾਡੇ ਧਰਮਾਂ ਵਿੱਚ ਮਾਤਾ ਜਗਦੰਬਾ ਦਾ ਸਰੂਪ ਮੰਨਿਆ ਜਾਂਦਾ ਹੈ। ਨਵਰਾਤਰੀ ਦੇ ਦਿਨਾਂ 'ਚ ਜੰਡ ਦੇ ਦਰਖਤ ਹੇਠਾਂ ਦੀਵਾ ਜਗਾਉਣ ਨਾਲ ਮਨੁੱਖ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਨਵਰਾਤਰੀ ਦੇ ਕਿਸੇ ਵੀ ਦਿਨ ਸ਼ਾਮ ਦੇ ਸਮੇਂ ਜੰਡ ਦੇ ਦਰਖਤ ਕੋਲ ਜਾਓ ਤੇ ਉੱਥੇ ਦੀਵਾ ਜਗਾਓ। ਤੁਸੀਂ ਚਾਹੋ ਤਾਂ ਇਸ ਸਮੇਂ ਲਾਲ ਚੂੜੀ ਵੀ ਜੰਡ ਦੇ ਦਰਖਤ ਨੂੰ ਬੰਨ੍ਹ ਸਕਦੇ ਹੋ। ਇਹ ਉਪਾਅ ਵਿਸ਼ੇਸ਼ ਰੂਪ ਨਾਲ ਉਹਨਾਂ ਲੋਕਾਂ ਲਈ ਹੈ ਜੋ ਕਿਸਮਤ ਦੀ ਪ੍ਰਾਪਤੀ ਤੇ ਮਨੋਕਾਮਨਾ ਦੀ ਪੂਰਤੀ ਚਾਹੁੰਦੇ ਹਨ। ਜੰਡ ਦੇ ਦਰਖਤ ਦੀ ਜੜ੍ਹ 'ਚ ਸੰਧੂਰ ਚੜਾਉਣ ਨਾਲ ਮਨੁੱਖ ਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ। ਜੇਕਰ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਹੈ ਤਾਂ 7 ਵਾਰ ਸੰਧੂਰ ਨੂੰ ਜੰਡ ਦੀ ਜੜ੍ਹ 'ਚ ਪਾਉਣ ਨਾਲ ਬਿਮਾਰੀ ਖਤਮ ਹੋ ਜਾਂਦੀ ਹੈ। ਨੰਬਰ 3, ਬੇਲ ਦਾ ਦਰਖਤ। ਤੀਜਾ ਦਿਵਿਆ ਦਰਖਤ ਹੈ ਬੇਲ ਦਾ ਦਰਖਤ। ਸਕੰਦ ਪੁਰਾਣ 'ਚ ਕਿਹਾ ਗਿਆ ਹੈ ਕਿ ਬੇਲ ਦਾ ਦਰਖਤ ਮਾਤਾ ਪਾਰਵਤੀ ਦੇ ਪਸੀਨੇ ਤੋਂ ਪੈਦਾ ਹੋਇਆ ਸੀ, ਇਸ ਲਈ ਇਸ ਨੂੰ ਦੇਵੀ ਪਾਰਵਤੀ ਦਾ ਸਰੂਪ ਮੰਨਿਆ ਜਾਂਦਾ ਹੈ। ਬੇਲ ਦੇ ਦਰਖਤ ਦੀ ਪੂਜਾ ਨਵਰਾਤਰੀ ਦੇ ਦਿਨਾਂ 'ਚ ਵਿਸ਼ੇਸ਼ ਰੂਪ ਨਾਲ ਫਲਦਾਈ ਮੰਨੀ ਜਾਂਦੀ ਹੈ। ਨਵਰਾਤਰੀ ਦੇ ਦਿਨਾਂ 'ਚ ਇਸ ਦਰਖਤ ਦੇ ਹੇਠਾਂ ਘਿਓ ਦਾ ਦੀਵਾ ਜਗਾਓ। ਇਸ ਦੇ ਨਾਲ ਹੀ ਜੇਕਰ ਤੁਸੀਂ ਬੇਲ ਦੇ ਪੱਤਿਆਂ ਤੇ ਜੈ ਮਾਤਾ ਦੀ ਲਿਖ ਕੇ ਦੁਰਗਾ ਮਾਤਾ ਨੂੰ ਅਰਪਿਤ ਕਰਦੇ ਹੋ ਤਾਂ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਇਸ ਤੋਂ ਇਲਾਵਾ ਬੇਲ ਦੇ ਦਰਖਤ ਦੀ ਜੜ੍ਹ 'ਚ ਸੰਧੂਰ ਤੇ ਤਾਂਬੇ ਦੀ ਕੋਈ ਵੀ ਚੀਜ਼ ਚੜਾਉਣ ਨਾਲ ਵਿਅਕਤੀ ਦੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਬੇਲ ਦੇ ਦਰਖਤ ਨੂੰ ਛੂਹਣ ਨਾਲ ਤੁਹਾਡੀ ਥਕਾਵਟ ਤੇ ਸੁਸਤੀ ਵੀ ਚਲੀ ਜਾਂਦੀ ਹੈ। ਨੰਬਰ 4, ਪਰਿਜਾਤ ਦਾ ਦਰਖਤ। ਚੌਥਾ ਖਾਸ ਦਰਖਤ ਹੈ ਪਰਿਜਾਤ ਦਾ ਦਰਖਤ। ਇਸ ਦਰਖਤ ਸਮੁੰਦਰ ਮੰਥਨ ਤੋਂ ਪੈਦਾ ਹੋਇਆ ਸੀ ਤੇ ਇਸ ਨੂੰ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ। ਇਸ ਦਰਖਤ ਨੂੰ ਛੂਹਣ ਨਾਲ ਸਰੀਰ ਦੀ ਥਕਾਵਟ, ਕਮਜ਼ੋਰੀ, ਦਰਦ ਖਤਮ ਹੋ ਜਾਂਦਾ ਹੈ। ਨਵਰਾਤਰੀ ਦੇ ਸਮੇਂ ਇਸ ਦਰਖਤ ਦੇ ਥੱਲੇ ਘਿਓ ਦਾ ਦੀਵਾ ਜਗਾਓ ਤੇ ਸੰਧੂਰ ਚੜਾਉਣ ਨਾਲ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਪਰਿਜਾਤ ਦੇ ਦਰਖਤ ਦੀ ਪੂਜਾ ਨਾਲ ਲਕਸ਼ਮੀ ਦੀ ਕਿਰਪਾ ਪ੍ਰਾਪਤ ਹੁੰਦੀ ਹੈ ਤੇ ਸਾਰੇ ਤਰ੍ਹਾਂ ਦੇ ਗ੍ਰਹਿ ਦੋਸ਼ ਤੇ ਪਰੇਸ਼ਾਨੀਆਂ ਸਮਾਪਤ ਹੋ ਜਾਂਦੀਆਂ ਹਨ। ਲਕਸ਼ਮੀ ਦੀ ਕਿਰਪਾ ਨਾਲ ਮਨੁੱਖ ਦੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਉਂਦੀ ਹੈ ਤੇ ਧਨ ਦੀ ਕਮੀ ਦੂਰ ਹੋ ਜਾਂਦੀ ਹੈ।
ਦੋਸਤੋ, ਹੁਣ ਇਸ ਵੀਡੀਓ 'ਚ ਤੁਹਾਨੂੰ ਇੱਕ ਹੋਰ ਬਹੁਤ ਹੀ ਕਾਰਗਰ ਉਪਾਅ ਦੱਸਾਂਗੇ ਜੋ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਇਸ ਉਪਾਅ ਨੂੰ ਕਰਨ ਨਾਲ ਤੁਹਾਡੀ ਜ਼ਿੰਦਗੀ ਦੀਆਂ ਤਕਲੀਫਾਂ ਖਤਮ ਹੋ ਜਾਣਗੀਆਂ ਤੇ ਗਰੀਬੀ ਚਲੀ ਜਾਵੇਗੀ। ਜੇਕਰ ਤੁਹਾਡੀ ਦੁਕਾਨ ਜਾਂ ਵਪਾਰ 'ਚੋਂ ਜੋ ਕਿ ਠੰਡਾ ਪੈ ਚੁੱਕਿਆ ਹੈ, ਉਹ ਪੂਰੀ ਚੰਗੀ ਤਰ੍ਹਾਂ ਚੱਲਣ ਲੱਗ ਜਾਵੇਗਾ। ਤੁਹਾਡੀ ਜ਼ਿੰਦਗੀ 'ਚ ਪੈਸਿਆਂ ਦੀ ਕਿੱਲਤ ਖਤਮ ਹੋ ਜਾਵੇਗੀ। ਘਰ 'ਚ ਲੋਕ ਜੇਕਰ ਬਿਮਾਰ ਰਹਿੰਦੇ ਹਨ ਤਾਂ ਉਹਨਾਂ ਦੀ ਵੀ ਬਿਮਾਰੀ ਖਤਮ ਹੋ ਜਾਵੇਗੀ। ਤੁਹਾਡੇ ਪਰਿਵਾਰ ਦੇ ਹਰ ਮੈਂਬਰ 'ਚ ਪਿਆਰ ਵੱਧਦਾ ਜਾਵੇਗਾ। ਦੁਸ਼ਮਣ ਖੁਦ ਹੀ ਤੁਹਾਡੀ ਜ਼ਿੰਦਗੀ 'ਚੋਂ ਨਸ਼ਟ ਹੋ ਜਾਣਗੇ। ਪੈਸਾ ਆਉਣ ਦੇ ਰਸਤੇ ਖੁੱਲ੍ਹ ਜਾਣਗੇ। ਦੋਸਤੋ, ਤੁਸੀਂ ਇਹ ਉਪਾਅ ਐਤਵਾਰ ਨੂੰ ਛੱਡ ਕੇ ਕਿਸੇ ਵੀ ਦਿਨ ਕਰ ਸਕਦੇ ਹੋ। ਜੀ ਹਾਂ ਦੋਸਤੋ, ਨਵਰਾਤਰੀ ਦਾ ਜੋ ਐਤਵਾਰ ਹੈ ਉਸ ਦਿਨ ਨੂੰ ਛੱਡ ਕੇ ਇਹ ਉਪਾਅ ਕਿਸੇ ਹੋਰ ਦਿਨ ਕਰ ਸਕਦੇ ਹੋ। ਇਹ ਤਰੀਕਾ ਬਹੁਤ ਹੀ ਚੰਗਾ ਹੈ। ਬਸ ਤੁਸੀਂ 5 ਤਰ੍ਹਾਂ ਦੀ ਮਿਠਾਈ ਲੈਣੀ ਹੈ। ਇਹ ਮਿਠਾਈ ਤੁਸੀਂ ਦੁਕਾਨ ਤੋਂ ਵੀ ਲੈ ਸਕਦੇ ਹੋ। ਜੇਕਰ ਤੁਸੀਂ 5 ਤਰ੍ਹਾਂ ਦੀ ਮਿਠਾਈ ਨਹੀਂ ਲੈ ਪਾ ਰਹੇ ਤਾਂ ਗੁੜ ਲੈ ਲਓ ਜਾਂ ਫਿਰ ਸ਼ੱਕਰ ਲੈ ਲਓ। ਇਸ ਤਰ੍ਹਾਂ ਨਾਲ 5 ਤਰ੍ਹਾਂ ਦੀਆਂ ਕੁਝ ਮਿੱਠੀਆਂ ਚੀਜ਼ਾਂ ਲੈ ਕੇ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਹ ਬਹੁਤ ਲਾਭਕਾਰੀ ਸਾਬਿਤ ਹੋਵੇਗਾ। ਜੇਕਰ ਇਹ ਉਪਾਅ ਦੀਵਾਲੀ ਦੇ ਦਿਨ ਕਰਦੇ ਹੋ ਤਾਂ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੁੰਦਾ ਹੈ। ਤੁਸੀਂ 5 ਤਰ੍ਹਾਂ ਦੀਆਂ ਮਿਠਾਈਆਂ ਲੈਣੀ ਹੈ ਤੇ ਇੱਕ ਪੀਪਲ ਦਾ ਪੱਤਾ ਲੈਣਾ ਹੈ ਤੇ ਇੱਕ ਗੜਵੀ ਤਾਂਬੇ ਦੀ ਪਾਣੀ ਭਰ ਲਓ। ਪੀਪਲ ਦੇ ਦਰਖਤ ਦੇ ਕੋਲ ਜਾ ਕੇ ਹੱਥ ਜੋੜ ਕੇ ਬੇਨਤੀ ਕਰਨੀ ਹੈ ਤੇ ਉਸ ਨੂੰ ਪਾਣੀ ਸਭ ਤੋਂ ਪਹਿਲਾਂ ਚੜਾਉਣਾ ਹੈ ਤੇ ਜਲ ਚੜਾਉਂਦੇ ਸਮੇਂ ਤੁਹਾਨੂੰ ਮਨੋਕਾਮਨਾ ਬੋਲਦੇ ਜਾਣਾ ਹੈ ਤੇ ਮਨੋਕਾਮਨਾ ਬੋਲਣ ਤੋਂ ਬਾਅਦ ਤੁਸੀਂ ਜੋ 5 ਤਰ੍ਹਾਂ ਦੀ ਮਿਠਾਈ ਲਿਆਂਦੀ ਹੈ ਉਸ ਨੂੰ ਦਰਖਤ ਦੀ ਜੜ੍ਹ 'ਚ ਰੱਖ ਦੇਣਾ ਹੈ। ਦੋਸਤੋ, ਜੇਕਰ ਤੁਸੀਂ ਇਹ ਉਪਾਅ ਕਰ ਲਿਆ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਦੇਖਣ ਨੂੰ ਮਿਲੇਗਾ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੇ ਜੇਕਰ ਤੁਸੀਂ ਵੀ ਜਲਦੀ ਅਮੀਰ ਬਣਨਾ ਚਾਹੁੰਦੇ ਹੋ ਤੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਮਨੋਕਾਮਨਾਵਾਂ ਨੂੰ ਪੂਰਾ ਕਰਨਾ ਚਾਹੁੰਦੇ ਹੋ ਜੋ ਕਿ ਅਧੂਰੀਆਂ ਰਹਿ ਗਈਆਂ ਹਨ, ਤਾਂ ਇਹ ਉਪਾਅ ਕਰਨ ਨਾਲ ਉਹ ਜ਼ਰੂਰ ਪੂਰੀਆਂ ਹੋਣਗੀਆਂ। ਦੋਸਤੋ, ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।